ਦੇਖੋ ਕਿਵੇਂ ਪਲੈਨਿੰਗ ਕੀਤੀ ਹੈ ਇਹਦੇ ਚ। ਜਿਹੜਾ ਲੈਂਡ ਪੂਲਿੰਗ ਹੈ, ਇਹਨਾਂ ਨੇ ਜਿਹੜਾ ਨਵੀਂ ਨੋਟੀਫਿਕੇਸ਼ਨ ਜੀ ਕੀਤੀ ਹੈ, ਉਹਦੇ 'ਚ ਕਿਹਾ ਜਿਹੜੇ 50 ਏਕੜ ਤੋਂ ਵੱਡੇ ਹੈ, ਜੇ ਅਕਵਾਇਰ ਕੀਤੀ ਜਾਊਗੀ, 60% ਜ਼ਮੀਨ ਉਹਨਾਂ ਨੂੰ ਵਾਪਸ ਦਿੱਤੀ ਜਾਊਗੀ ਲੈਂਡ ਪੂਲਿੰਗ, 60%। ਜਿਹੜੇ 10 ਏਕੜ ਤੋਂ ਥੱਲੇ ਹੈ, ਉਹਨਾਂ ਨੂੰ ਕੱਲਾ 33%, ਕਿਉਂਕਿ ਵੱਡਿਆਂ ਤੋਂ ਵੱਡਾ ਪੈਸਾ ਮਿਲ ਜੂਗਾ, 1-2 ਏਕੜ ਵਾਲੇ ਕਿੱਥੋਂ ਦੇਣਗੇ 33%? ਐਡੀ ਵੱਡੀ ਲੁੱਟ, ਛੋਟੇ ਗਰੀਬ ਮਾਰਤੇ, ਕਿਸਾਨ ਮਾਰਤੇ, ਦੂਜਿਆਂ ਤੋਂ ਜਿਹੜਾ, ਕਿਉਂਕਿ ਗਰੀਬ ਤਾਂ ਪੈਸੇ ਦੇ ਨਹੀਂ ਸਕਦੇ ਇਹਨਾਂ ਨੂੰ, ਉਹਨੂੰ 33%। ਤੇ ਹੁਣ ਹੋਣਾ ਕੀ ਹੈ? ਮੈਂ ਪੰਜਾਬ ਦੇ ਗਰੀਬ ਕਿਸਾਨ, ਖਾਸ ਕਰਕੇ ਉਹ ਪਿੰਡਾਂ ਵਾਲਿਆਂ ਨੂੰ ਦੱਸਣਾ ਚਾਹਣਾ, ਤੁਹਾਡੇ ਨਾਲ ਹੋਣਾ ਕੀ ਹੈ ਹੁਣ। ਆਹ ਨੋਟੀਫਿਕੇਸ਼ਨ ਦੇ ਬਾਅਦ ਤੁਸੀਂ ਆਪਣੀ ਜ਼ਮੀਨ ਨਾ ਵੇਚ ਸਕਦੇ ਹੋ, ਨਾ ਉੱਥੇ ਸੀਐਲਯੂ ਲੈ ਸਕਦੇ ਹੋ ਤੇ ਨਾ ਕੋਈ ਲੋਨ ਲੈ ਸਕਦੇ ਹੋ, ਕਿਉਂਕਿ ਆਹ ਹੁਣ ਨੋਟੀਫਿਕੇਸ਼ਨ ਹੋ ਗਈ ਹੈ ਗਵਰਨਮੈਂਟ ਦੀ ਕਿ ਗਵਰਨਮੈਂਟ ਅਕਵਾਇਰ ਕਰੂਗੀ। ਤੁਹਾਡੀ ਜ਼ਮੀਨ ਜਿਹਦੀ ਕੋਈ 50 ਲੱਖ ਕੀਮਤ ਸੀ, 5 ਲੱਖ ਰਹਿ ਗਈ ਹੋਣੀ ਹੈ। ਜਿਹੜੀ 5 ਕਰੋੜ ਸ਼ਹਿਰ ਵਾਲੀ ਆ, ਉਹ ਮੈਨੂੰ ਲੱਗਦਾ 20-30 ਲੱਖ ਤੇ ਰਹਿ ਗਈ ਹੈ। ਕੱਲੇ ਖੇਤੀ ਕਰ ਸਕਦੇ ਹੋ ਜਿਹੜਾ ਕੁਛ ਹੈ। ਆ ਇਹਦਾ ਇਸ ਕਾਨੂੰਨ ਦਾ ਜੋ ਆ ਭਗਵੰਤ ਮਾਨ ਤੇ ਕੇਜਰੀਵਾਲ ਤੇ ਝਾੜੂ ਵਾਲੇ 40,000 ਏਕੜ ਅਕਵਾਇਰ ਕਰਨੇ ਆ, ਇਹਦਾ ਅਸਰ ਹੋਣਾ ਪੰਜਾਬ ਦੇ ਗਰੀਬ ਤੇ ਕਿਸਾਨ ਦੇ ਤੇ। ਜਿਹੜੀ ਆ ਲੁੱਟ ਹੋ ਰਹੀ, ਅਸੀਂ ਕਿਸੇ ਹਾਲਤ 'ਚ ਆ ਬਰਦਾਸ਼ਤ ਨਹੀਂ ਕਰਨ ਦੇਵਾਂਗੇ। ਮੈਂ ਤਾਂ ਕਿਤੇ ਕਿਤੇ ਹੈਰਾਨ ਹੋ ਜਾਣਾ, 40,000 ਏਕੜ ਕਹਿੰਦੇ ਐਕਵਾਇਰ ਕਰਾਂਗੇ, 8,500 ਕਰੋੜ ਤਾਂ ਅੱਜ ਹੀ ਲਿੱਤਾ ਕਰਜ਼ਾ, ਪੈਸਾ ਕਿੱਥੋਂ ਦੇਣਗੇ? ਕੱਲਾ ਡਰਾ ਕੇ, ਲੋਕਾਂ ਦੀਆਂ ਕੀਮਤਾਂ ਥੱਲੇ ਕਰਕੇ, ਜਿਹੜੇ ਆਉਣਗੇ ਉਹਨਾਂ ਨੂੰ ਪੈਸੇ ਦੇ ਕੇ ਕੱਢੀ ਜਾਣਗੇ ਤੇ ਅਲਾਟ ਕਰੀ ਜਾਣਗੇ। ਆਹ ਮਕਸਦ ਹੈ, ਕੋਈ ਡਿਵੈਲਪਮੈਂਟ ਕਰਨੀ ਮਕਸਦ ਨਹੀਂ, ਕੋਈ ਇੱਥੇ ਇਨਫਰਾਸਟ੍ਰਕਚਰ ਬਣਾਉਣ ਦੀ ਮਕਸਦ ਨਹੀਂ। ਮੈਂ ਇਹਨਾਂ ਨੂੰ ਆਹੀ ਕਹਿਣਾ ਚਾਹਣਾ ਪੰਜਾਬ ਦੇ ਮੁੱਖ ਮੰਤਰੀ ਨੂੰ, ਜਿਹੜਾ 2021 ਤੁਸੀਂ ਮੋਹਾਲੀ 2500 ਏਕੜ ਅਕਵਾਇਰ ਕੀਤਾ ਸੀ ਲੈਂਡ ਪੂਲਿੰਗ ਦੇ ਥੱਲੇ, ਅੱਜ 4 ਸਾਲ ਹੋ ਗਏ ਆ। 2021 ਦੇ ਬਾਅਦ 4 ਸਾਲ, ਇੱਕ ਉੱਥੇ ਸੜਕ ਨਹੀਂ ਬਣੀ, ਇੱਕ ਬਿਜਲੀ ਦਾ ਖੰਭਾ ਨਹੀਂ ਲੱਗਿਆ, ਇੱਕ ਕੋਈ ਅਲਾਟਮੈਂਟ ਨਹੀਂ। 4 ਸਾਲ ਹੋ ਗਏ ਆ, ਤੁਸੀਂ ਆ 2000 ਏਕੜ ਹਲੇ ਤੱਕ ਵੀ ਨਹੀਂ। ਤੇ ਨਾਲ ਹੀ ਉਹਦਾ ਹੁਣ ਇਹਨਾਂ ਨੇ ਲਿਖਤਾ ਕਿ 3535 ਕਿੱਲੇ ਹੋਰ ਕਰਨੇ ਆ। ਆ ਕੀ ਹੈ? ਮੈਂ ਪੰਜਾਬ ਦੀ ਜਨਤਾ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਸਮਝ ਲਓ ਆ ਹੋ ਕੀ ਰਿਹਾ। ਮੈਂ ਵਾਅਦਾ ਕਰਦਾ ਆ ਤੁਹਾਡੀ ਲੜਾਈ ਅਕਾਲੀ ਦਲ ਲੜੂਗਾ, ਅੱਗੇ ਹੋ ਕੇ ਲੜੂਗਾ। ਸੋ ਕਿਸੇ ਨੇ ਕੋਈ ਸਵਾਲ ਹੈ ਤੇ ਕੋਈ ਪੁੱਛ ਸਕਦਾ।
ਸੁਖਬੀਰ ਜੀ, ਜਿਹੜਾ ਤੁਸੀਂ ਕਿਹਾ ਸੈਕਸ਼ਨ 43, ਇਹ ਜਦ ਤੁਹਾਡੀ ਸਰਕਾਰ ਸੀਗੀ ਉਸ ਟਾਈਮ ਹੈ ਸੀ ਜਾਂ ਨਹੀਂ ਸੀ?
ਉਹ ਕੋਈ 95 ਦਾ ਹੈ, ਉਹਦੇ ਬਾਅਦ ਕਿੰਨੇ ਸੈਕਸ਼ਨ ਬਣ ਗਏ, ਕਿੰਨੇ ਐਕਟ ਅਮੈਂਡਮੈਂਟ ਹੋ ਗਈ। ਇਹਨਾਂ ਨੇ ਪੁਰਾਣਾ ਦੇਖ ਲਿਆ ਕਿੱਥੇ ਜਿੱਥੇ ਕੋਈ ਇਹਨਾਂ ਨੂੰ ਪਾਵਰ ਕੋਈ ਮਿਲਦੀ ਹੋਣੀ ਉਸ ਟਾਈਮ ਦੇ। ਉਸ ਟਾਈਮ ਦੀ ਇਕਨੋਮੀ ਦੀ ਹਾਲਾਤ ਹੋਰ ਸੀ ਉਦੋਂ, ਕੋਈ ਡਿਵੈਲਪ 95 ਤੁਸੀਂ ਦੇਖੋ ਕੀ ਹੁੰਦਾ ਸੀ। ਇਹਨਾਂ ਨੇ ਦੇਖਿਆ ਕਿੱਥੇ ਸਾਨੂੰ ਮਿਲ ਸਕਦਾ। ਇੱਕ ਹੋਰ ਗੱਲ ਹੈ, ਲੈਂਡ ਐਕੁਜੀਸ਼ਨ ਦਾ ਐਕਟ ਬਣਦਾ ਨੇ, ਐਕਟ ਵੀ ਨਹੀਂ ਗਿਆ ਪਾਰਲੀਮੈਂਟ 'ਚ ਵੀ ਨਹੀਂ, ਅਸੈਂਬਲੀ 'ਚ ਵੀ ਨਹੀਂ ਲੈ ਕੇ ਗਏ।
ਆਰਡੀਨੈਂਸ ਵੀ ਨਹੀਂ ਕੀਤਾ। ਆ ਸਾਰਾ ਕੁਝ ਆਪਣਾ ਬਣਾ ਕੇ, ਕੈਬਨਿਟ ਦਾ ਨੋਟ ਪਾ ਕੇ, ਪਾਸ ਕਰਕੇ ਤੇ ਹੁਣ ਫੈਸਲਾ ਕਰਤਾ ਕਿ ਇਹਨਾਂ ਨੂੰ ਅਸੀਂ ਕਬਜ਼ਾ ਕਰਨਾ ਸ਼ੁਰੂ ਕਰ ਦੇਣਾ।
ਗਰਾਊਂਡ ਤੇ ਹੀ ਚੱਲ ਰਿਹਾ। 15 ਤਰੀਕ ਨੂੰ ਤੁਸੀਂ ਸ਼ੁਰੂ ਕਰੋਗੇ ਲੁਧਿਆਣਾ?
15 ਤਰੀਕ ਨੂੰ ਲੁਧਿਆਣੇ ਸਾਡਾ ਪਹਿਲਾ ਪ੍ਰੋਟੈਸਟ ਹੋਊਗਾ ਤੇ ਹਰ ਸ਼ਹਿਰ ਜਾਵਾਂਗੇ ਜਿੱਥੇ ਪ੍ਰੋਟੈਸਟ ਸਾਡਾ ਕਰਦਾ ਚੱਲਦਾ ਰਹੂਗਾ ਜਿੰਨਾ ਤੱਕ ਆ ਵਾਪਸ ਨਹੀਂ ਲੈਂਦੇ। ਅਸੀਂ ਲੀਗਲ ਵੀ ਕਰਾਂਗੇ। ਅਸੀਂ ਸਾਰੀਆਂ ਆਪਸ਼ਨ ਜਿਹੜੀਆਂ ਹੈਗੀਆਂ ਸਾਡੇ ਕੋਲੇ, ਅਸੀਂ ਸਾਰੀਆਂ ਆਪਸ਼ਨ ਯੂਜ਼ ਕਰਾਂਗੇ ਪੰਜਾਬ ਦੇ ਲੁੱਟ ਰੋਕਣ ਵਾਸਤੇ। ਸਹੀ ਮਾਇਨੇ ਤੇ ਐਕਟ ਦਾ ਨਾਂ ਬਦਲ ਦੇਣਾ ਚਾਹੀਦਾ ਹੈ। ਪੰਜਾਬ ਜਿਹੜਾ ਹੈਗਾ ਲੈਂਡ ਪੂਲਿੰਗ ਦੀ ਜਗ੍ਹਾ ਲੈਂਡ ਗ੍ਰੈਬਿੰਗ ਐਕਟ ਬਣਾ ਦਿਓ। ਆਮ ਆਦਮੀ ਪਾਰਟੀ ਦਾ ਲੈਂਡ ਗ੍ਰੈਬਿੰਗ ਐਕਟ ਆ ਬਣਾਤਾ ਹੈ, ਪਰ ਇਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ। ਮੈਂ ਚੀਫ ਸੈਕਟਰੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਦਾ, 1.5 ਸਾਲ ਰਹਿ ਗਿਆ, ਆਰਾਮ ਨਾਲ ਤੁਸੀਂ ਕੁਰਸੀ ਤੇ ਬੈਠੋ, ਇਹੋ ਜਿਹੇ ਕੰਮਾਂ 'ਚ ਨਾ ਪਾਓ। ਪੰਜਾਬ ਤੁਹਾਨੂੰ ਮਾਨ ਪੰਜਾਬ ਨੇ ਦਿੱਤਾ, ਤੁਸੀਂ ਪੰਜਾਬ ਦੇ ਚੀਫ ਸੈਕਟਰੀ ਹੋ। ਆ ਜਿਹੜੇ ਦੂਜੇ ਸਾਲ ਤੁਹਾਡੇ ਨਾਲ ਕੋਈ ਜਿਹੜਾ ਕੁੰਡੂ ਤੇ ਰੋਏ ਜਾਂ ਕੋਈ ਹੋਰ ਬਿਠਾਏ ਆ, ਆ ਤੁਹਾਨੂੰ ਮਰਵਾਉਣਗੇ। ਇਸ ਕਰਕੇ ਤੇ ਪੰਜਾਬ ਦੇ ਮੰਤਰੀ ਵੀ ਜਿਨ੍ਹਾਂ ਨੂੰ ਪੰਜਾਬ ਪ੍ਰਤੀ ਲਗਾਅ ਹੈ, ਮੈਨੂੰ ਪਤਾ ਤੁਹਾਡੇ ਕੋਈ ਲਗਾਅ ਨਹੀਂ ਤੁਹਾਨੂੰ, ਪਰ ਜੇ ਤੁਹਾਡੇ ਕੋਈ ਜ਼ਮੀਰ 'ਚ ਕੋਈ ਥੋੜਾ ਮੋਟਾ ਹੈ, ਫੈਸਲਾ ਕਰ ਲਓ ਕਿ ਤੁਸੀਂ ਪੰਜਾਬ ਨੂੰ ਬਚਾ ਲਓ। ਆ ਐਕਟ ਨੂੰ ਜਿਹੜਾ ਤੁਸੀਂ ਨੋਟੀਫਿਕੇਸ਼ਨ ਕੀਤੀ ਹੈ, ਰੱਦ ਕਰਕੇ ਵਾਪਸ ਆ ਡੀ ਨੋਟੀਫਾਈ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
सुखबीर जी, एक सवाल मेरा ले लो सर। सर, ਇਹਨੂੰ विधानसभा में ले जाना बहुत जरूरी है, क्योंकि ये कहते कैबिनेट को राइट नहीं है।
ਇਹਨਾਂ ਕੋਲੇ ਕੋਈ ਰਾਈਟ ਨਹੀਂ ਹੈ, ਨਾ ਰਾਈਟ ਦੇਖਦੇ ਆ, ਨਾ ਲੀਗਲ ਦੇਖਦੇ ਆ। ਆ ਕੱਲੇ ਜਿਹੜਾ ਬੋਲਦਾ ਉਹ ਤੋਂ ਮਹਿਕਮਾ ਲੈ ਲੈਂਦੇ ਆ, ਉਸ ਅਫਸਰ ਨੂੰ ਹਵਾ 'ਚ ਕਰ ਦਿੰਦੇ ਆ।